ਭਾਰਤੀਆਂ ਨੂੰ ਮਿਲਿਆ ਦੀਵਾਲੀ ਤੋਹਫਾ, ਹੁਣ ਹੋਵੇਗੀ ਮਹਿੰਗਾਈ ਘੱਟ। ਭਾਰਤ ਸਰਕਾਰ ਨੇ ਕਈ ਵਸਤੂਆਂ ਤੇ ਘਟਾ ਦਿੱਤੇ ਟੈਕਸ। ਜੀ ਹਾਂ, ਆਖਿਰਕਾਰ ਉਹ ਦਿਨ ਆ ਗਿਆ ਜਿਸ ਦਾ ਲੋਕ ਪੰਦਰਾਂ ਅਗਸਤ ਤੋਂ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ। G S T council ਦੀ ਬੈਠਕ ਵਿੱਚ ਦੇਸ਼ ਦੇ ਲੋਕਾਂ ਨੂੰ ਅਤੇ ਵਪਾਰੀਆਂ ਨੂੰ ਇੱਕ ਵੱਡੀ ਰਾਹਤ ਦਿੱਤੀ ਗਈ ਹੈ। ਕੇਂਦਰੀ ਖਜ਼ਾਨਾ ਮੰਤਰੀ nirmala Sitharaman ਦੀ ਅਗਵਾਈ 'ਚ G S T ਦਰਾਂ ਤੇ ਬਹੁਤ ਵੱਡਾ ਬਦਲਾਅ ਕੀਤਾ ਗਿਆ ਹੈ। ਹੁਣ ਦੇਸ਼ ਵਿੱਚ G S T slab ਪੰਜ ਪ੍ਰਤੀਸ਼ਤ ਅਤੇ ਅਠਾਰਾਂ ਪ੍ਰਤੀਸ਼ਤ ਹੀ ਹੋਵੇਗੀ। ਉੱਥੇ ਹੀ ਲਾਗੂ ਬਾਰਾਂ ਪ੍ਰਤੀਸ਼ਤ ਅਤੇ ਅਠਾਈ ਪ੍ਰਤੀਸ਼ਤ ਦੇ ਰੇਟ ਖਤਮ ਕਰ ਦਿੱਤੇ ਗਏ ਨੇ। ਇਹ ਬਦਲਾਅ ਬਾਈ ਸਤੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਜਾਣਗੇ, ਜਿਸ ਨੂੰ ਦੀਵਾਲੀ ਗਿਫਟ ਵੀ ਦੱਸਿਆ ਜਾ ਰਿਹਾ ਹੈ। G S T council ਨੇ ਕਈ ਡੇਲੀ ਦੀਆਂ ਜ਼ਰੂਰੀ ਵਸਤੂਆਂ, ਜਿਵੇਂ ਕਿ ਸਿਹਤ ਸੇਵਾਵਾਂ ਨਾਲ ਸੰਬੰਧਿਤ ਖਾਦ ਉਤਪਾਦਾਂ ਦੇ ਉੱਤੇ ਸਿਫਰ G S T ਕਰ ਦਿੱਤਾ ਹੈ, ਯਾਨੀ ਕਿ ਇੱਕ ਪ੍ਰਤੀਸ਼ਤ ਵੀ ਟੈਕਸ ਨਹੀਂ ਲੱਗੇਗਾ। ਆਓ ਜਾਣਦੇ ਹਾਂ ਕਿ ਅਜਿਹੀਆਂ ਕਿਹੜੀਆਂ ਵਸਤੂਆਂ ਨੇ ਜਿਨ੍ਹਾਂ ਤੇ ਟੈਕਸ ਘਟਾ ਕੇ ਸਿਫਰ ਕਰ ਦਿੱਤਾ ਗਿਆ ਹੈ, ਯਾਨੀ ਕਿ ਅਜਿਹੀਆਂ ਵਸਤੂਆਂ ਜਿਨ੍ਹਾਂ ਤੇ ਹੁਣ ਤੁਹਾਨੂੰ ਕੋਈ ਵੀ ਟੈਕਸ ਨਹੀਂ ਦੇਣਾ ਪਵੇਗਾ। ਸਿਫਰ ਟੈਕਸ ਵਾਲੀਆਂ ਵਸਤੂਆਂ ਪਨੀਰ, ਦੁੱਧ, ਪੀਜ਼ਾ, ਬ੍ਰੈਡ, ਖਾਖਰਾ, ਰੋਟੀ ਅਤੇ ਪਰੌਂਠਾ। ਇਸ ਤੋਂ ਇਲਾਵਾ ਭਾਰਤੀ ਬ੍ਰੈਡ, ਜਿਸ ਨੂੰ ਕਿਸੇ ਵੀ ਨਾਮ ਨਾਲ ਜਾਣਿਆ ਜਾ ਸਕਦਾ ਹੈ, ਉਸ ਉੱਤੇ ਪਹਿਲਾਂ ਪੰਜ ਪ੍ਰਤੀਸ਼ਤ G S T ਸੀ, ਹੁਣ ਸਿਫਰ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ encoded paper, paper board, graph book, laboratory notebook ਆਦਿ ਵਸਤੂਆਂ ਜਿਨ੍ਹਾਂ ਦਾ ਉਪਯੋਗ ਹੁੰਦਾ ਹੈ, exercise book, graph book, rubber eraser, laboratory notebook ਅਤੇ ਹੋਰ ਨੋਟਬੁੱਕਸ ਤੇ ਸਿਫਰ ਟੈਕਸ ਕਰ ਦਿੱਤਾ ਹੈ, ਯਾਨੀ ਕਿ ਪੜ੍ਹਨ ਵਾਲੀਆਂ ਵਸਤੂਆਂ ਵੀ ਸਸਤੀਆਂ ਹੋ ਗਈਆਂ ਨੇ। ਇਸ ਤੋਂ ਇਲਾਵਾ hair oil, shampoo, toothpaste, shaving cream ਉੱਤੇ ਅਠਾਰਾਂ ਪ੍ਰਤੀਸ਼ਤ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਟੈਕਸ ਕਰ ਦਿੱਤਾ ਗਿਆ ਹੈ। ਅੱਗੇ ਸੁੱਕੇ ਮੇਵੇ ਅਤੇ ਫਲ, ਯਾਨੀ ਕਿ ਬਦਾਮ, ਕਾਜੂ, ਪਿਸਤਾ, ਖਜੂਰ, ਮਿਕਸ ਮੇਵੇ ਉੱਤੇ ਬਾਰਾਂ ਪ੍ਰਤੀਸ਼ਤ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਟੈਕਸ ਕਰ ਦਿੱਤਾ ਗਿਆ ਹੈ। Processed food, pasta, noodles, fruited rice, biscuit, cake, pastry, ਨਮਕੀਨ ਉੱਤੇ ਬਾਰਾਂ ਪ੍ਰਤੀਸ਼ਤ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਟੈਕਸ ਕਰ ਦਿੱਤਾ ਗਿਆ ਹੈ। ਕਿਸਾਨਾਂ ਅਤੇ ਮਜ਼ਦੂਰਾਂ ਨੂੰ ਵੀ ਰਾਹਤ। ਟਰੈਕਟਰ ਅਤੇ ਖੇਤੀ ਨਾਲ ਸੰਬੰਧਿਤ ਮਸ਼ੀਨਰੀ, ਜਿਵੇਂ ਕਿ ਬਿਜਾਈ ਕਰਨ ਵਾਲੀਆਂ, ਵਾਢੀ ਕਰਨ ਵਾਲੀਆਂ ਮਸ਼ੀਨਾਂ ਦੇ ਉੱਤੇ ਵੀ ਟੈਕਸ ਘਟਾ ਦਿੱਤਾ ਗਿਆ ਹੈ। ਇਹ ਟੈਕਸ ਬਾਰਾਂ ਪ੍ਰਤੀਸ਼ਤ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਕਰ ਦਿੱਤਾ ਗਿਆ ਹੈ। ਹੈਲਥ ਸੈਕਟਰ ਵਿੱਚ ਵੀ ਵੱਡੀ ਰਾਹਤ ਦਿੱਤੀ ਗਈ ਹੈ। ਤੇਤੀ ਜੀਵਨ ਰੱਖਿਅਕ ਮੈਡੀਸਨ G S T ਤੋਂ ਬਾਹਰ, ਜਿਵੇਂ ਕਿ ਕੈਂਸਰ, ਰੇਅਰ ਡਿਸੀਜ਼ ਅਤੇ ਗੰਭੀਰ ਬਿਮਾਰੀਆਂ ਦੇ ਇਲਾਜ ਲਈ ਇਸਤੇਮਾਲ ਹੋਣ ਵਾਲੀਆਂ ਦਵਾਈਆਂ ਵੀ ਸ਼ਾਮਲ ਨੇ। ਕਈ ਹੋਰ ਦਵਾਈਆਂ ਅਤੇ ਮੈਡੀਸਨਸ ਦੇ ਉੱਤੇ ਟੈਕਸ ਬਾਰਾਂ ਪ੍ਰਤੀਸ਼ਤ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਕਰ ਦਿੱਤਾ ਗਿਆ ਹੈ। health insurance ਅਤੇ ਲਾਈਫ ਇੰਸ਼ੋਰੈਂਸ ਪਾਲਿਸੀ ਬਾਰਾਂ ਪ੍ਰਤੀਸ਼ਤ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਕੀਤੀ ਗਈ ਹੈ।
ਨਿਰਮਾਣ ਖੇਤਰ ਨੂੰ ਵੀ ਵੱਡੀ ਰਾਹਤ ਮਿਲੀ ਹੈ। ਸੀਮਿੰਟ ਅਠਾਈ ਪ੍ਰਤੀਸ਼ਤ ਤੋਂ ਘਟ ਕੇ ਅਠਾਰਾਂ ਪ੍ਰਤੀਸ਼ਤ G S T ਕਰ ਦਿੱਤਾ ਗਿਆ ਹੈ। ਆਟੋਮੋਬਾਈਲ ਪ੍ਰੋਡਕਟਸ ਦੇ ਉੱਤੇ ਤਿੰਨ ਸੌ ਪੰਜਾਹ ਸੀਸੀ ਤੱਕ ਦੇ ਮੋਟਰਸਾਈਕਲ, ਛੋਟੀਆਂ ਕਾਰਾਂ ਤੇ ਅਠਾਈ ਪ੍ਰਤੀਸ਼ਤ ਤੋਂ ਘਟਾ ਕੇ ਅਠਾਰਾਂ ਪ੍ਰਤੀਸ਼ਤ ਟੈਕਸ ਕੀਤਾ ਗਿਆ ਹੈ। ਇਲੈਕਟ੍ਰੋਨਿਕ ਉਪਕਰਨਾਂ ਦੇ ਉੱਤੇ A C, fridge, T V, washing machine, monitor ਆਦਿ ਉੱਤੇ ਅਠਾਈ ਪ੍ਰਤੀਸ਼ਤ ਤੋਂ ਘਟਾ ਕੇ ਅਠਾਰਾਂ ਪ੍ਰਤੀਸ਼ਤ ਟੈਕਸ ਕੀਤਾ ਗਿਆ ਹੈ। ਸੋ ਕੁੱਲ ਮਿਲਾ ਕੇ ਹੁਣ ਦੇਸ਼ ਦੇ ਲੋਕਾਂ ਨੂੰ ਰਾਹਤ ਮਿਲਣ ਦੀ ਸੰਭਾਵਨਾ ਹੈ, ਕਿਉਂਕਿ ਟੈਕਸ ਸਲੈਬਾਂ ਸਿਰਫ ਦੋ ਕਰ ਦਿੱਤੀਆਂ ਗਈਆਂ ਨੇ, ਪੰਜ ਪ੍ਰਤੀਸ਼ਤ ਅਤੇ ਅਠਾਰਾਂ ਪ੍ਰਤੀਸ਼ਤ, ਯਾਨੀ ਕਿ ਬਾਰਾਂ ਪ੍ਰਤੀਸ਼ਤ ਅਤੇ ਅਠਾਈ ਪ੍ਰਤੀਸ਼ਤ ਵਾਲੀ ਸਲੈਬ ਖਤਮ ਕਰ ਦਿੱਤੀ ਗਈ ਹੈ। ਇਹ ਨਵੇਂ ਨਿਯਮ ਬਾਈ ਸਤੰਬਰ ਤੋਂ ਲਾਗੂ ਹੋ ਜਾਣਗੇ।